ਹਜ ਜੀ ਰਾਜ ਕੀ ਹੋਇਆ ਤੁਹਾਡੇ ਨਾਲ ਤੇ ਕਿੱਥੇ ਸੀ ਤੁਸੀਂ ਤੇ ਕੌਣ ਤੁਹਾਨੂੰ ਤੁਹਾਡੇ ਘਰੇ ਲੈ ਕੇ ਆਇਆ ਸਾਨੂੰ ਪਸੰਤ ਅੰਕਲ ਲੈ ਕੇ ਆਇਆ ਪੰਡਾਲੇ ਵਾਲੇ ਤੇ ਅਸੀਂ ਫਸ ਗਏ ਸੀ ਫਸਾ ਦਿੱਤਾ ਗਿਆ ਸੀ ਸਾਨੂੰ ਮੁੰਬਈ ਵਿੱਚ ਦੀ ਤੇ ਜਦੋਂ ਅਸੀਂ ਤੋਂ ਦਿੱਲੀ ਤੋਂ ਚੜ੍ਹ ਰਹੇ ਸੀ ਤਾਂ ਦਿੱਲੀ ਕੋ ਫਲੈਟ ਬੈਠੇ ਸੀ ਬੰਬੇ ਪਹੁੰਚੇ ਤਾਂ ਬੰਬੇ ਆ ਗਏ ਅਸੀਂ ਫੜ ਕੇ ਜਨ ਜੀ ਸੀ ਕਿੱਥੇ ਚੱਲੇ ਸੀ ਤੁਸੀਂ ਹਮ ਅਸੀਂ ਕਤਰ ਚ ਚਲੇ ਸੀ ਜੀ ਕੀ ਕਰਨ ਅਸੀਂ ਹੋਮਵਰਕ ਵਰਕ ਕਰਨ ਚਲੇ ਸੀ ਤੇ ਉਹਨਾਂ ਨੇ ਟੂਰਿਸਟ ਲਗਾਇਆ ਸੀਗਾ ਵੀਜ਼ਾ ਜੀ ਤੇ ਬੰਬੇ ਏਅਰਪੋਰਟ ਤੇ ਤੁਹਾਨੂੰ ਰੋਕ ਲਿੱਤਾ ਗਿਆ ਹਾਂਜੀ ਬੰਬੇ ਰੋਕਿਆ ਗਿਆ ਸੀ ਕੀ ਹੋਇਆ ਸੀ ਤੁਹਾਡੇ ਨਾਲ ਉੱਥੇ ਬੰਬੇ ਏਅਰਪੋਰਟ ਤੇ ਬੰਬੇ ਏਅਰਪੋਰਟ ਤੇ ਉਹਨਾਂ ਨੇ ਚੈੱਕ ਕੀਤਾ ਤੇ ਉੱਥੇ ਦੋ ਵੀਜ਼ੇ ਸ਼ੋਅ ਹੋਣ ਲੱਗੇ ਆ ਤੇ ਉਹ ਕਹਿੰਦੇ ਤੁਹਾਡਾ ਵੀਜ਼ਾ ਕਿ ਕਿਸ ਨੇ ਲਵਾਇਆ ਤੇ ਮੈਂ ਉਹਨਾਂ ਏਜੰਟ ਦਾ ਨੰਬਰ ਦਿੱਤਾ ਤੇ ਏਜੰਟ ਏਜੰਟ ਦਾ ਨਾਮ ਲਿਆ ਲਿਆ ਸੀ ਆ ਤੇ ਫਿਰ ਉਹਨਾਂ ਨੇ ਮੈਜੰਟ ਨੂੰ ਕਈ ਫੋਨ ਲਾਏ ਉਸ ਦਿਨ ਵੀ ਤਾਂ ਜੰਟ ਨੇ ਸਾਡਾ ਕੋਈ ਫੋਨ ਨਹੀਂ ਚੱਕਿਆਗਾ ਨਾ ਉਹ ਰਾਜਕੌਰ ਕੁੜੀ ਨੇ ਚੱਕਿਆ ਫੋਨ ਸਾਡਾ ਨਾ ਸਾਡੇ ਘਰਦਿਆਂ ਦਾ ਫੋਨ ਚੱਕਿਆ ਉਹਨਾਂ ਨੇ ਕਿਸੇ ਦਾ ਕੋਈ ਕੰਟੈਕਟ ਨਹੀਂ ਚੱਕਿਆ ਪਹਿਲਾਂ ਉਹਨਾਂ ਨੇ ਪੈਸੇ ਪਵਾਇਆ ਸਾਡੇ ਤੋਂ ਜੀ ਪਹਿਲਾਂ 30000 ਪਵਾਇਆ ਸਾਡੇ ਅਕਾਊਂਟ ਚੋਂ ਤੇ ਬਾਅਦੋਂ ਉਸ ਉਸਨੇ ਬਾਅਦ ਸੱਡੇ ਤੋਂ ਸਾਨੂੰ ਬੁਲਾ ਕੇ ਤੇ ਉਸਨੇ ਸਾਨੂੰ 50000 ਰੁਪਏ ਲਿਆ ਤੇ ਸਾਨੂੰ ਪ੍ਰੂਫ ਦਿੱਤੇ ਸੀਗੇ ਤੇ ਬਾਕੀ ਹੁਣ ਸਾਡੇ ਕਾ ਕਰਦਿਆ ਨੇ ਹਨਾ ਕਰਜ਼ਾ ਚੱਕਿਆ ਤੇ ਕੁਝ ਪੈਸੇ ਹੋਰ ਵੀ ਲੈ ਆ ਮੰਗਤੰਗ ਕੇ ਹਨਾ ਸਾਰਿਆਂ ਤੋਂ ਤੇ ਉਹਨਾਂ ਨੇ ਪੂਰੇ ਪੈਸੇ ਕੀਤੇ ਸੀਗੇ ਤਾਂ ਜੰਟ ਨੇ ਸਾਡੇ ਨਾਲ ਧੋਖਾ ਕਰੀ ਕੀਤੀ ਹੈ ਤੇ ਏਜੰਡ ਦੇ ਸੰਪਰਕ ਵਿੱਚ ਕਿਵੇਂ ਆਏ ਤੁਸੀਂ ਉਹ ਰਾਜਕੋਟ ਰਾਜਕੋਟ ਰਾਜਕੌਰ ਨੇ ਕੰਟੈਕਟ ਕਰਵਾਇਆ ਸੀ ਸਾਡੇ ਕੌਣ ਆ ਰਾਜਕੌਰ ਰਾਜਕੌਰ ਹਿੰਮਤ ਪੁਰੇ ਤੁੰਗਾਂ ਜੀ ਤੁਹਾਡੀ ਕੋਈ ਫੈਮਿਲੀ ਮੈਂਬਰ ਆ ਯਾ ਰਿਸ਼ਤੇਦਾਰਾ ਕੋਣ ਆ? ਹਾਂਜੀ ਰਿਸ਼ਤੇਦਾਰੀ ਆ। ਤੇ ਉਸ ਤੋਂ ਬਾਅਦ ਜਿਵੇਂ ਜਦੋਂ ਤੁਸੀਂ ਬੰਬੇ ਏਅਰਪੋਰਟ ਤੇ ਫਸ ਗਏ ਤੇ ਕਿੰਨੇ ਦਿਨ ਰਹੇ ਹੋ ਉੱਥੇ ਤੁਸੀਂ? ਹਾਂਜੀ ਅਸੀਂ 5-6 ਦਿਨ ਰਹੇ ਆ ਜੇਲ੍ਹ 'ਚ। ਜੇਲ੍ਹ 'ਚ ਰਹੇ ਹੋ? ਹਾਂਜੀ। ਉੱਥੇ ਹੋਰ ਵੀ ਸੀ ਇਦਾਂ ਦੇ ਕੇਸ ਕੀ ਤੁਸੀਂ ਇਕੱਲੇ ਸੀ? ਉੱਥੇ ਹੋਰ ਵੀ ਬਹੁਤ ਲੋਕ ਸਨ। ਤੇ ਤੁਹਾਡਾ ਕਿਵੇਂ ਜਿਹੜੇ ਤੁਹਾਨੂੰ ਛਡਾ ਕੇ ਲੈ ਕੇ ਆਏ ਆ ਇਹਨਾਂ ਨਾਲ ਸੰਪਰਕ ਕਿਵੇਂ ਹੋਇਆ ਤੁਹਾਡਾ? ਸਾਨੂੰ ਕਿਸੇ ਨੇ ਦੱਸਿਆ ਸੀ ਜੀ ਉਹ ਬਸੰਤ ਅੰਕਲ ਬਸੰਤ ਹੈਗਾ ਜਿਹੜਾ ਉਹ ਹਨਾ ਕੁਣੀ ਅੱਗੇ ਵੀ ਬਹੁਤ ਘੜਵਾ ਕੇ ਲਿਆਂਦੀਆਂ ਉਹਨਾਂ ਨੇ ਤੇ ਇਸ ਕਰਕੇ ਮੇਰੇ ਮਾਪਿਆਂ ਨਾਲ ਉਹਨਾਂ ਨੇ ਕੰਟੈਕਟ ਕੀਤਾ ਤੇ ਫਿਰ ਬਸੰਤ ਅੰਕਲ ਸਾਨੂੰ ਲੈ ਕੇ ਆਏ ਆ ਕਾਲ ਚੜਵਾ ਕੇ ਜੀ ਹੁਣ ਕੀ ਕਾਰਵਾਈ ਚਾਹੁੰਦੇ ਹੋ ਤੁਸੀਂ ਉਸ ਏਜੰਟ ਦੇ ਉੱਤੇ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ ਜੀ ਸਾਡੇ ਜਿਹੜੇ ਪੈਸੇ ਲੱਗੇ ਆ ਜੀ 1.5 ਲੱਖ ਰੁਪਇਆ ਲਾ ਕੇ ਮੇਰੇ ਘਰ ਦਿਆਂ ਨੇ ਅ ਕਰਜ ਦੇ ਕਰਜ ਦੇ ਕਬਜ਼ਾ ਚੜਾਤਾ ਸਾਨੂੰ ਇਸ ਕਰਕੇ ਵੀ ਆਪਣਾ ਕਰਜ਼ਾ ਲਵਾਉਣ ਦੇ ਇੱਕ ਕਾਰਵਾਈ ਕਰਨਾ ਚਾਹੁੰਦੇ ਹਾਂ ਬਸ ਆਪਣਾਈ ਗੁਰਵਿੰਦਰ ਸਿੰਘ ਡਾਲਾ ਜੀ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਅਸਵਿੰਨ ਮੁੰਡਾ ਗੁਰਵਿੰਦਰ ਸਿੰਘ ਜੀ ਦਿਓ ਜਾਣਕਾਰੀ ਇੱਕ ਲੜਕੀ ਨੂੰ ਜੇਲ੍ਹ ਚੋਂ ਛੁਡਵਾ ਕੇ ਲੈ ਕੇ ਆਇਆ ਏਜੰਟ ਗਲਤ ਦੇ ਹੱਥ ਚੜਕ ਗਈ ਤੇ ਕੀ ਕਹਿਣਾ ਜਾਓਗੇ ਇਸ ਬਾਰੇ ਦੇਖੋ ਜੀ ਪਹਿਲਾਂ ਤਾਂ ਇਹ ਸਾਡੀ ਇਤਰਾਸ ਦੀ ਹੈ ਸਾਡੇ ਜਿਹੜਾ ਅਸੀਂ ਗਲਤ ਏਜੰਟਾਂ ਦੇ ਜਿੰਨਾਂ ਕੋਲੇ ਕਿਸੇ ਤਰ੍ਹਾਂ ਦੀ ਕੋਈ ਅਥਾਰਟੀ ਨਹੀਂ ਹੁੰਦੀ ਬੰਦਿਆਂ ਬੱਚਿਆਂ ਨੂੰ ਜਾਂ ਲੇਬਰ ਨੂੰ ਬਾਹਰ ਵਿਦੇਸ਼ ਭੇਜਣ ਦੀ ਅਸੀਂ ਉਹਨਾਂ ਦੇ ਟੱਕੇ ਚੜ ਜਾਂਦੇ ਆ ਤੇ ਉਸ ਦਾ ਸਾਨੂੰ ਖਮਿਆਜਾ ਭੁਗਤਣਾ ਪੈਂਦਾ ਸਾਡੇ ਬੱਚਿਆਂ ਨੂੰ ਭੁਗਤਣਾ ਪੈਂਦਾ ਵਾ ਤੇ ਉਹ ਇਸ ਚੀਜ਼ ਦਾ ਸ਼ਿਕਾਰ ਹੁੰਦੀਆਂ ਵਾ ਉੱਥੇ ਉਹਨਾਂ ਦਾ ਸ਼ੋਸ਼ਣ ਹੁੰਦਾ ਵਾ ਤੇ ਕੁਝ ਦਿਨ ਪਹਿਲਾਂ 13 ਤਰੀਕ ਨੂੰ ਸਾਡੇ ਮੇਰੇ ਨਾਲ ਮੇਰੇ ਸਾਥੀ ਨੇ ਸਰਦਾਰ ਬਸੰਤ ਸਿੰਘ ਜੀ ਪਹਿਲਾਂ ਵੀ ਉਹਨਾਂ ਨੇ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਹੀ ਬਹਰੀਨ ਤੋਂ ਲੜਕੀਆਂ ਜਿਹੜੀਆਂ ਬਾਹਰ ਫਸ ਗਈਆਂ ਸੀਗੀਆਂ ਟਰੈਵਲ ਜੱਟਾਂ ਦੇ ਰਾਹੀਂ ਭੇਜੀਆਂ ਗਈਆਂ ਉਹਨਾਂ ਨੂੰ ਛੁਡਵਾ ਕੇ ਲਿਆਂਦਾ ਸੀ ਉਸ ਸਮੇਂ ਵੀ ਸਾਡੀ ਇਸ ਮਹਿਮਤ ਤੋਂ ਪਹਿਲਾਂ ਮੀਟਿੰਗ ਹੋਈ ਵੀ ਇਹ ਕਹਿੰਦੇ ਵੀ ਆਪਣਾ ਇਹ ਕੰਮ ਹੈ ਆਪਾਂ ਕਿਵੇਂ ਕਰੀਏ ਫਿਰ ਅਸੀਂ ਇਹਨਾਂ ਦੀਆਂ ਟਿਕਟਾਂ ਵਗੈਰਾ ਕਰਵਾ ਕੇ ਸਾਰੀਆਂ ਸੀ ਆ ਦੀ ਟੀਮ ਨਾਲ ਗੱਲ ਕਰਕੇ ਇਹਨਾਂ ਨੂੰ ਉੱਥੇ ਭੇਜਿਆ ਸੀਗਾ ਐਵੇਂ ਹੀ ਹੁਣ ਇਹਨਾਂ ਨੇ ਸਾਨੂੰ ਦੱਸਿਆ ਮੈਨੂੰ ਥੋੜੇ ਦਿਨ ਪਹਿਲਾਂ ਜਦੋਂ ਪਤਾ ਲੱਗਿਆ ਸਾਨੂੰ ਇਹ ਕਹਿੰਦੇ ਵੀ ਆਹ ਗੱਲ ਹੈ ਅਸੀਂ ਕਿਹਾ ਵੀ ਤੁਸੀਂ ਜਾਓ ਠੀਕ ਹੈ ਕਿਉਂਕਿ ਲੜਕੀ ਆ ਜਿਹੜੀ ਉਹ ਅਸੀਂ ਮਤਲਬ ਉੱਥੇ ਬੋਰਡਿੰਗ ਪਾਸ ਜਿਹੜਾ ਉਹ ਵੀ ਜਾਲੀ ਸੀਗਾ ਵੀਜ਼ਾ ਏਜੰਟ ਨੇ ਟੂਰਿਸਟ ਲਗਵਾ ਕੇ ਭੇਜਤਾ ਲੜਕੀ ਅਨਜਾਨ ਸੀਗੀ ਪਿੰਡਾਂ ਦੇ ਵਿੱਚੋਂ ਰਹਿਣ ਵਾਲੀ ਲੜਕੀ ਸੀਗੀ ਇਸ ਕਰਕੇ ਉਹ ਇਸ ਚੀਜ਼ ਦਾ ਸ਼ਿਕਾਰ ਹੋ ਗਈ ਉੱਥੇ ਲੜਕੀ ਦੇ ਉੱਪਰ ਕੋਈ ਕਿਸ ਤਾਰਾ ਨਾ ਲਾ ਕੇ ਉਹਨੂੰ ਜੇਲ੍ਹ ਭੇਜਤਾ ਕਿਉਂਕਿ ਉਹ ਪ੍ਰੋਪਰ ਮਿਸ ਗਾਈਡਡ ਹੋਈ ਵੀ ਸੀ ਲੜਕੀ ਟਰੈਵਲ ਏਜੰਟ ਦੁਆਰਾ ਇਸ ਲਈ ਉਦੋਂ ਜਦੋਂ ਪਤਾ ਲੱਗਿਆ ਤਾਂ ਉੱਥੇ ਇਹਨਾਂ ਨੇ ਬੰਬੇ ਗਏ ਇਹ ਮੁੰਬਈ ਜਿੱਥੋਂ ਐਮਬੈਸੀ ਨੇ ਤੇ ਆਪਣਾ 에어ਪੋਰਟ ਵਾਲਿਆਂ ਨੇ ਇਹਦੇ ਉੱਤੇ ਜਿਹੜਾ ਕਿਸਦਾਰ ਕਰਤਾ ਸੀਗਾ ਉਥੇ ਕਰ ਜਾ ਕੇ ਇਹਨਾਂ ਨੇ ਵਕੀਲ ਹਾਇਰ ਕੀਤਾ ਪਹਿਲਾਂ ਸਾਰੀ ਜਾਣਕਾਰੀ ਕਲੈਕਟ ਕੀਤੀ ਤੇ ਉਹਦੇ ਆਧਾਰ ਦੇ ਉੱਤੇ ਹੀ ਉਥੋਂ ਲੜਕੀ ਨੂੰ ਜੇਲ੍ਹ ਦੇ ਵਿੱਚੋਂ ਜਿਹੜੀ ਪਿਛਲੇ 7-8 ਦਿਨਾਂ ਤੋਂ ਉੱਥੇ ਬੰਦ ਸੀਗੀ ਲੋਕਪ ਦੇ ਅੰਦਰ ਉਹਨੂੰ ਵਾਪਸ ਲੈ ਕੇ ਆਂਦਾ ਇਸ ਲਈ ਇਹਨਾਂ ਦੇ ਸਦਮ ਲਈ ਅਸੀਂ ਸਾਰੇ ਹੀ ਆਪ ਦੇ ਜਿੰਨੀ ਸਾਡੀ ਟੀਮ ਹੈ ਅੱਗੇ ਵੀ ਇਹ ਕੰਮ ਕਰਦੇ ਰਹਿੰਦੇ ਆ ਹੋਰ ਅਸੀਂ ਇਹਨਾਂ ਨੂੰ ਚਾਹੁੰਦੇ ਆ ਵੀ ਪ੍ਰਮਾਤਮਾ ਇਹਨਾਂ ਨੂੰ ਬਲ ਬਖਸ਼ੇ ਇਸ ਤਰ੍ਹਾਂ ਨੇਕ ਕੰਮ ਕਰਨ ਲਈ ਤੇ ਹੁਣ ਤੁਹਾਡੇ ਵੱਲੋਂ ਉਸ ਏਜੰਟ ਦੇ ਉੱਤੇ ਕਿਹੋ ਜੀ ਕਾਰਵਾਈ ਕੀਤੀ ਜਾ ਰਹੀ ਹੈ ਹਾਂ ਬਿਲਕੁਲ ਜੀ ਅਸੀਂ ਹੁਣ ਜਿਹੜੇ ਆ ਇਹਨਾਂ ਨੇ ਟੂਰਿਸਟ ਵੀਜ਼ਾ ਲਵਾਇਆ ਹੋਇਆ ਵਾ ਇਹਦਾ ਲੜਕੀ ਦਾ ਵਰਕ ਪਰਮਿਟ ਕਹਿ ਕੇ ਠੀਕ ਹੈ ਆ ਬੋਰਡਿੰਗ ਪਾਸ ਦਿੱਤਾ ਵਾ ਜਿਹੜਾ ਜਾਲੀ ਜਿਹਦੇ ਕਰਕੇ ਲੜਕੀ ਉੱਥੇ ਫਸ ਗਈ ਉਹਦੇ ਆਧਾਰ ਤੇ ਅਸੀਂ ਏਜੰਟ ਦੇ ਉੱਤੇ ਵੱੰਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਕਰਾਂਗੇ ਪਤਾ ਕਰਾਂਗੇ ਕਿ ਪਹਿਲਾਂ ਵੀ ਉਹਨੇ ਇਹਨਾਂ ਬੱਚੀਆਂ ਨੂੰ ਕਿਸ ਤਰ੍ਹਾਂ ਸ਼ਿਕਾਰ ਬਣਾਇਆ ਹੋਊਗਾ ਜਿਹੜਾ ਉਹਨਾਂ ਦੇ ਮੂੰਹ ਨੂੰ ਏਜੰਟਾਂ ਦੇ ਜਾਲੀ ਜੰਟਾਂ ਦੇ ਸਾਰੇ ਏਜੰਟ ਮਾੜੇ ਨਹੀਂ ਹੁੰਦੇ ਬਹੁਤ ਸਾਰੇ ਏਜੰਟਾਂ ਜਿਹੜੇ ਲੀਗਲ ਤਰੀਕੇ ਨਾਲ ਕੰਮ ਕਰਦੇ ਆ ਉਨਾਤ ਕੋਲੇ ਐਚਆਰ ਦਾ ਲਾਇਸੈਂਸ ਹੈ ਬਾਹਰ ਭੇਜਣ ਦਾ ਵਿਦੇਸ਼ ਦਾ ਉਹ ਚੰਗੇ ਕੰਮ ਵੀ ਕਰਦੇ ਆ ਉਹ ਪ੍ਰੋਵਾਈਡ ਕਰਦੇ ਆ ਕੰਮ ਕਰਵਾਉਣ ਦੇ ਲੋਕਾਂ ਨੂੰ ਰੋਜ਼ਗਾਰ ਮਹੀਆ ਕਰਾਉਂਦੇ ਆ ਪਰ ਇਹੋ ਜਿਹੇ ਜਾਲੀ ਏਜੰਟ ਹੈ ਜਿਹੜੇ ਸਿਰਫ ਆਪਦੀ ਜੇਬ ਗਰਮ ਕਰਨ ਲਈ ਲੋਕਾਂ ਦੇ ਸਾਸਾਂ ਨਾਲ ਜਜ਼ਬਾਤਾਂ ਨਾਲ ਖੇਡਦੇ ਆ ਉਹਨਾਂ ਉੱਤੇ ਅਸੀਂ ਜਿੰਨੀ ਵੀ ਬਣਦੀ ਹੋਈ ਸਖਤ ਕਾਰਵਾਈ ਕਰਾਵਾਂਗੇ ਅਸੀਂ ਜਲਦੀ ਹੁਣ ਇਸ ਪਰਿਵਾਰ ਨਾਲ ਜਿਵੇਂ ਵੀ ਇਹ ਪਰਿਵਾਰ ਦੀ ਰਹਿ ਹੋਊਗੀ ਰਹਿ مشਵਰਾ ਹੋਊਗਾ ਕਰਕੇ ਅਸੀਂ ਉਹਦੇ ਉੱਤੇ ਬਰखास्त ਦਰਖਾਸਤ ਦੇ ਕੇ ਅਗਲੇਰੀ ਕਾਰਵਾਈ ਛੜਾਂਗੇ